ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੋਤੀ ਦੀਦੀ ਨਾਲ ਲੜ ਪਿਆ, ਇਸ ਕਰਕੇ ਵਲੌਗ ਨਹੀਂ ਬਣ ਸਕਿਆ ਕੱਲ੍ਹ ਪਰਸੋਂ ਸਾਡਾ। ਤੇ ਲਓ ਜੀ, ਰਮਨ ਹੁਣ ਹੋਣ ਲੱਗੀ ਹੈ ਤਿਆਰ। ਤੋਤੀ ਦੀਦੀ, ਕੀ ਕਰਦੀ ਆ? ਹੈਂ? ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋ ਤੇ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਜਪਨੂਰ ਆਪਣਾ ਤਿਆਰ ਹੋ ਚੁੱਕਿਆ ਹੈ। ਅੱਜ ਰਮਨ ਕਿਤੇ ਜਾ ਰਹੀ ਹੈ ਤੇ ਮੋਟਰਸਾਈਕਲ ਰਮਨ ਨੂੰ ਮੈਂ ਸਿਖਾਤਾ ਗਾ। ਹੁਣ ਇਕੱਲੀ ਲੈ ਕੇ ਮੋਟਰਸਾਈਕਲ ਜਾਊਗੀ ਰਮਨ ਤੇ ਹੋ ਸਕਦਾ ਕਿਸੇ ਦੇ ਵਿੱਚ ਹੀ ਮਾਰੇ।
2.5 ਸਾਲ ਹੋ ਗਏ ਵਿਆਹ ਹੋਏ ਨੂੰ, ਇੱਕ ਵਾਰੀ ਵੀ ਨਹੀਂ ਬਿਠਾਇਆ ਅੱਗੇ ਕਿ ਮੋਟਰਸਾਈਕਲ
ਲੈ, ਤੈਨੂੰ ਮੈਂ ਬਹੁਤ ਦੇ ਕਿਹਾ ਤਾਂ ਸੀਗਾ, ਮੈਂ ਕਿਹਾ ਸਿੱਖ ਲਾ ਮੋਟਰਸਾਈਕਲ। ਫੇਰ ਆਏ ਆ ਵੀ ਮੈਂ ਮੌਜ ਨਾਲ ਘਰੇ ਰਹਿ ਪਿਆ ਕਰੂ, ਆਪੇ ਜਾਇਆ ਕਰੂ।
ਮੈਂ ਤਾਂ ਨਹੀਂ ਕੱਢਦੀ ਐਡੀ ਭਾਰੀ।
ਕੀ?
ਮੈਂ ਨਹੀਂ ਕੱਢ ਸਕਦੀ ਐਡੀ।
ਕੱਢ ਕੇ ਤਾਂ ਮੈਂ ਦਿਆ ਕਰੂੰਗਾ। ਇਹਨੂੰ ਕੀ ਹੋਈ ਜਾਂਦਾ?
ਸਕਦੀ। ਮੈਂ ਇੱਕ ਵਾਰੀ ਵੇਖਣਾ ਕਿ ਚੱਲਣ ਚ ਕਿੰਨੀ ਭਾਰੀ ਕੁ ਲੱਗੇਗੀ।
ਅੱਜ ਤੈਨੂੰ ਮੋਟਰਸਾਈਕਲ ਸਿਖਾਉਣਾ ਹੀ ਆ।
ਕੋਈ ਇਹੋ ਜਿਹੀ ਗੱਡੀ ਮਿਲ ਜੇ ਜਿਹੜੀ ਮੈਂ ਚਲਾ।
ਆਹ ਗੱਡੀ ਵਾਲਾ ਕੰਮ ਹੀ ਹੈ ਇਹਦਾ।
ਕੀ ਹੋ ਗਿਆ ਇਹਨੂੰ? ਕੀ ਹੋਇਆ? ਮੇਰੇ ਵਾਲ ਬੜੇ
ਗੱਡੀ ਵਿੱਚ ਤਾਂ ਚਲ ਆਏ ਹੁੰਦਾ ਵੀ ਇਹ ਸ਼ਰਾਰਤੀ ਬੱਚੇ ਨੂੰ ਤਾੜ ਦੇਵੇ।
ਸਾਰੇ ਮੈਨੂੰ
ਹਾਂ ਹਾਂ।
ਸਾਰੇ ਮੈਨੂੰ ਪੁੱਛਦੇ ਆ, "ਦੀਦੀ, ਤੁਸੀਂ ਕੀ ਵਾਲਾਂ ਤੇ ਲਾਉਂਦੇ ਹੋ, ਹਨਾ, ਸਾਨੂੰ ਵੀ ਪਰ ਮੈਂ ਕਹਿੰਦੀ ਤੁਸੀਂ ਮੈਨੂੰ ਦੱਸ ਦਿਓ, ਮੇਰੇ ਵਾਲ ਬੜੇ ਝੜਦੇ ਨੇ, ਲੰਬੇ ਲੰਬੇ ਝੜਦੇ, ਜਿਵੇਂ ਕਮਜ਼ੋਰ, ਜੜ੍ਹਾਂ ਕਮਜ਼ੋਰ ਨਹੀਂ ਹੁੰਦੀਆਂ।
ਵਾਲਾਂ ਦਾ ਰਾਜ਼।
ਵੈਸੇ ਇੱਕ ਗੱਲ ਤੇ ਆ, ਮੈਂ ਸਿਰ ਲੇਟ ਧੋਨੀ ਆ। ਇਹ ਪ੍ਰੋਬਲਮ ਹੈ ਕਿ ਕਿਹਦੇ ਕਾਰਨ ਹੈ, ਮੈਂ ਲੇਟ ਧੋਨੀ ਜ਼ਰੂਰ ਆ।
ਇਹਦੇ ਕਾਰਨ ਹੀ ਆ।
ਹੈਂ?
ਇਹਦੇ ਕਾਰਨ ਹੀ ਆ। ਹਾਂ, ਇਹ ਕੋਈ ਵਾਲ ਹੁੰਦੇ ਨਾ, ਵਾਲਾਂ ਦੀ ਵੀ ਡੈਥ ਹੋ ਜਾਂਦੀ ਆ। ਉਹ ਜਿਹੜੇ ਦੀ ਡੈਥ ਹੋ ਜਾਂਦੀ ਆ, ਉਹ ਝੜ ਜਾਂਦੇ ਆ।
ਰੋਜ਼ ਹੀ ਡੈਥ ਹੁੰਦੀ ਰਹਿੰਦੀ ਹੈ।
ਤੇ ਹੋਰ।
ਇਹਨੂੰ ਦੁੱਧ ਪਿਆ ਦਿਓ।
ਹਾਂਜੀ, ਦੁੱਧ ਪੀਣਾ। ਨੂਰਾ, ਇੱਧਰ ਦੀ ਆ ਜਾ ਫਿਰ ਦੁੱਧ ਪੀਣ ਦਾ। ਇੱਧਰ ਦੀ ਆ, ਇੱਧਰ ਦੀ ਆ ਬੈੱਡ ਦੇ। ਇੱਧਰ ਦੀ ਚੱਕੂਗਾ ਮੈਂ ਤੈਨੂੰ, ਇੱਧਰ ਦੀ ਚਾਹੂੰਗਾ, ਇੱਧਰ ਦੀ, ਇੱਧਰ ਦੀ, ਇੱਧਰ ਦੀ ਆ। ਇੱਧਰ ਦੀ ਆ ਜਾ, ਮੈਂ ਚੱਕਦਾ। ਆ ਜਾ, ਆ ਜਾ ਪੁੱਤ, ਇੱਧਰ ਦੀ ਆ ਜਾ। ਚਲੋ ਫਿਰ ਆ ਜਾਓ, ਫਿਰ ਹੱਥ ਫੜੋ, ਚੜੋ ਬੈੱਡ ਤੇ, ਆ ਜਾਓ। ਦੁੱਧ ਨਹੀਂ ਪੀਣਾ? ਦੁੱਧ ਪੀਣਾ ਤਾਂ ਆ ਜਾਓ, ਹੱਥ ਪਾਓ ਆਪਦਾ, ਡਲਾਉਣਾ ਨਹੀਂ ਤੇਥੋਂ ਜਾਂ ਤਾਂ ਪੀ ਲਓ, ਆ ਜਾਓ।
ਬੰਦ ਕਰਕੇ ਇੱਕ ਮਿੰਟ ਪਿਆ ਦੋ ਨਾ ਇਹਨੂੰ, ਭੁੱਖ ਲੱਗ ਰਹੀ। ਕਿਵੇਂ ਜੱਪੂ? ਚਲੋ, ਮੈਂ ਉਹ ਲਿਫਾਫੇ 'ਚ ਪਾਨੀ ਆ ਸਮਾਨ। ਠੀਕ, ਇਹਨੂੰ ਚਾਰਜਿੰਗ ਲਾਣਾ ਹੈ।
ਬੋਰਡ ਦਵਾ ਲਿਆ ਕੱਲ੍ਹ?
ਬੋਰਡ ਉਤਰਵਾਣਾ, ਬੋਰਡ ਮੈਂ ਇੱਥੋਂ ਦੀ ਲਗਵਾ ਕੇ ਨਾ, ਫਿਰ ਮਸ਼ੀਨ ਹੁਣ ਇੱਥੇ ਹੀ ਪਈ ਰਹੇਗੀ, ਇੱਥੇ ਨਹੀਂ ਰੱਖਣੀ।
ਇੱਥੇ ਤਾਂ ਥਾਂ ਹੀ ਰੁਕਦੀ ਆ।
ਹਾਂ, ਇੱਥੇ ਆ ਵੀਲ ਚੇਅਰ ਲੱਗ ਜੂ ਕਰੂਗੀ ਤੁਹਾਡੀ। ਅੱਗੇ ਲਾਣੀ ਹੈ?
ਬਸ ਇੱਥੇ ਹਾਂ, ਅਗਲੇ ਪਾਸੇ ਨਹੀਂ ਪਲੱਗ।
ਮੈਂ ਪਿੱਛੇ ਕਰਕੇ ਲਗਾਨੀ। ਚਾਰਜਰ ਕਿੱਥੇ ਹੈ ਇਹਦਾ?
ਮਸ਼ੀਨ ਤੇ ਪਿਆ ਉਹ।
ਸਵੈਟਰ ਕੱਢਿਆ ਨਹੀਂ ਮੈਂ।
ਕਿਹਦਾ?
ਆਪਣਾ।
ਕੁਛ ਨਹੀਂ ਹੁੰਦਾ।
ਕਿਵੇਂ ਠੰਡ ਲੱਗੇਗੀ ਮੈਨੂੰ ਧਿਆਨ ਨਹੀਂ।
ਮੈਨੂੰ ਤਾਂ ਕਿਹੜਾ ਲੱਗਣੀ, ਤੈਨੂੰ ਲੱਗਣੀ ਆ।
ਬਸ ਤੁਸੀਂ ਨਹੀਂ ਪਾਣੀ ਜੈਕਟ?
ਮੈਂ ਤਾਂ ਪਾਇਆ ਹੋਇਆ।
ਸੱਚ ਮੈਂ ਕੱਢੀ ਨਹੀਂ।
ਇਨਰ ਪਾਇਆ ਹੋਇਆ। ਰਮਨ ਲਾ ਰਹੀ ਚਾਰਜ ਤੇ ਵੀਲ ਚੇਅਰ। ਹੁਣ ਮੈਂ ਬਾਈਕ ਕੱਢਣੀ ਆ।
ਕੰਘੀ ਪਾਈ ਜਾਂਦੀ ਆ ਤੁਹਾਡੀ ਮੂੰਹ 'ਚ।
ਨੂਰਾ, ਨੂਰਾ, ਓ ਆਪਦਾ ਚਸ਼ਮਾ ਲਾਇਆ ਕਰ ਖਾਂ, ਇੱਧਰ ਵਿਖਾ, ਆਪਦਾ ਚਸ਼ਮਾ ਲਾਇਆ ਕਰ।
ਲਿਫਾਫੇ 'ਚ ਪਾਵਾਂ ਸਮਾਨ।
ਗਿੱਧਾ ਪਾਓ ਕੁੜੀਓ।
ਭਾਜੀ ਕਹਿੰਦੇ ਐ ਤੂੰ ਨਾ ਚਸ਼ਮਾ ਲਗਾ ਫੇਰ ਨਿਕਲੀ ਘਰੋਂ ਦੀ। ਮੈਂ ਕਿਹਾ ਜੇ ਮੈਨੂੰ ਕਿਸੇ ਨੇ ਰੋਸਟ ਕਰਤਾ ਤੇ ਫੇਰ ਕੀ ਹੋਊਗਾ?
ਉਹ ਨਹੀਂ, ਆਪਾਂ ਕਿਹੜਾ ਕੋਈ ਗਲਤ ਕਰਨਾ, ਚਸ਼ਮਾ ਲਾਉਣਾ।
ਮੈਨੂੰ ਸ਼ਰਮ ਜੀ ਆਉਂਦੀ ਆ। ਨਜ਼ਰ ਵਾਲਾ ਲੱਗਾ ਹੋਵੇ ਤੇ ਤਾਂ ਤੇ ਫਾਇਦਾ, ਚੰਗਾ ਵੀ ਲੱਗਦਾ ਹਨਾ। ਵੈਸੇ ਲੱਗੇ ਨਾ ਨਜ਼ਰ ਵਾਲਾ ਵੀ ਤੇ ਆਪਣਾ।
ਅੱਖ 'ਚ ਕਾਣੀ ਪੈ ਜਾਂਦਾ ਮੁੜ ਕੇ, ਤੇਰਾ ਫੂਲੇ ਵਾਲਾ ਕਿਹੜਾ ਕਣਕ ਕਢਾਉਣ ਜਾਊਗਾ।
ਉਹ ਚਸ਼ਮਾ ਜਿਹੜਾ ਉਹ ਜਪਨੂਰ ਨੇ ਮੇਰਾ ਫੜਿਆ ਹੋਇਆ ਪਹਿਲਾਂ, ਪਹਿਲੇ ਸੀ ਮੇਰਾ ਇੱਕ ਲੱਗਾ ਹੋਇਆ ਮੈਨੂੰ, ਤੇ ਜਪਨੂਰ ਨੇ ਉਹ ਸਾਰਾ ਚਸ਼ਮਾ ਨਾ ਖੋਲਤਾ, ਜਿਵੇਂ ਬੱਚੇ ਕਰਦੇ ਨੇ ਨਾ ਆਪਣਾ ਖੋਲ ਦਿੰਦੇ ਆ। ਮੈਂ ਪਹਿਲੇ ਸਮਾਨ ਫੜਾ ਦਾਂ ਤੁਹਾਨੂੰ ਹਨਾ।
ਉਹ ਪਾ ਦਾ ਇੱਧਰਲਾ ਪੌਦਾ ਜਿਹਾ ਪਾ ਦੇ ਵਿੱਚ।
ਪੌਦਾ ਵੀ ਪਾਣਾ?
ਹਾਂ।
ਤੇ ਮੇਰਾ ਪਰਸ?
ਪਰਸ ਵੀ ਰੱਖ ਲਾਂਗੇ।
ਫੜੋ।
ਬੰਦਾ ਕੁੰਡੀ ਤਾਂ ਹੁੰਦਾ।
ਇੱਕ ਇੱਕ
ਕਿੱਲ ਵਾਲਾ ਕੰਮ ਕੰਧ 'ਚ ਗੱਡੇ, ਕਿੱਲ ਵਾਲਾ ਕੰਮ ਹੁੰਦਾ ਬੰਦੇ ਦਾ, ਜਿਹੜਾ ਕੋਈ ਮਰਜ਼ੀ ਟੰਗ ਦੋ।
ਫੜੋ ਇਹਨੂੰ।
ਲੈ।
ਆਨੀ ਆ ਪੁੱਤ। ਇਹ ਇੱਕ ਹੀ ਪਲਾਂਟ ਲਗਾਉਣਾ ਕਿ ਉੱਗੇਗਾ ਵੀ ਨਾ?
ਇੱਧਰਲਾ ਜਿਹੜਾ ਇੱਧਰਲਾ ਕੱਢਿਆ ਹੋਇਆ ਉਹ ਪਾ ਲਾ। ਇਹ ਨਾਲ ਫੋਟਾਂ ਹੋਣਗੀਆਂ।
ਕੀ ਹੋਣਗੀਆਂ?
ਆਹ ਫੋਟੀ ਜਾਂਦਾ ਦਾ ਦੂਜਾ ਜਿਹੜਾ ਆਪਣੇ ਆਪ।
ਹੋਰ ਹੋਣਗੀਆਂ ਇਹਦੇ ਚ।
ਇਹਦਾ ਬਾਹਲੇ ਬਣ ਜਾਣਾ।
ਦੇਖੋ, ਜਿਵੇਂ ਸੱਪ ਦੀ ਖਾਲ ਨਹੀਂ ਹੁੰਦੀ ਹਨਾ, ਉੱਪਰ ਦੀ ਡਿਜ਼ਾਈਨ ਉਵੇਂ ਆ, ਤਾਂ ਹੀ ਨਾਗਮਣੀ ਕਹਿੰਦੇ ਇਹਨੂੰ। ਆ ਲੋ ਪੌਦਾ ਉਹਨੂੰ ਗਾ ਕੇ ਜਾਣਾ ਇੱਥੇ। ਵਧੀਆ ਲੱਗਦੀ ਆ ਨਾ, ਸੋਹਣੀ ਕਿੰਨੀ ਲੱਗ ਰਹੀ ਹੈ ਹਨਾ।
ਮੈਂ ਮਾੜੀ ਚੀਜ਼ ਤਾਂ ਰੱਖਦਾ ਹੀ ਨਹੀਂ।
ਬਸ ਹੈ।
ਸੋਹਣੀ ਚੀਜ਼ ਤੇ ਰੱਖ।
ਸੋਹਣੀ ਚੀਜ਼ ਤੇ ਅੱਖ ਨਹੀਂ, ਕਹਿਣ ਲੱਗੇ ਸੀ ਸੋਹਣੀ ਚੀਜ਼ ਤੇ ਅੱਖ ਰੱਖਦਾ ਮੈਂ।
ਆਹੋ, ਬੂਟੇ ਬਾਟੇ ਤੇ।
ਚਾਹੇ ਉਹ
ਨਹੀਂ ਨਹੀਂ, ਬੂਟੇ ਬਾਟੇ ਤੇ।
ਬੂਟੇ ਬਾਟੇ ਤੇ। ਚੀਜ਼ਾਂ ਵੀ ਤਾਂ ਸੋਹਣੀਆਂ ਹੁੰਦੀਆਂ, ਚੀਜ਼ਾਂ ਵੀ ਸੋਹਣੀਆਂ ਹੁੰਦੀਆਂ, ਇਨਸਾਨ ਵੀ ਸੋਹਣੇ ਹੁੰਦੇ ਨੇ।
ਮੈਂ ਚੀਜ਼ ਤਾਂ ਕਹਦੀ, ਮੈਂ ਕਿਹਾ ਗਲਤ ਅੰਦਾਜ਼ਾ ਨਾ ਲੱਗ ਜੇ।
ਉਹ ਦੇਖੋ ਜਪਨੂਰ ਨੂੰ ਚਸ਼ਮਾ ਲਾਈ ਫਿਰਦੀ। ਉਧਰ ਦੇਖਿਓ, ਉਧਰ
ਹੂੰ, ਪੁੱਠਾ।
ਪੁੱਠਾ ਲਾਇਆ ਹੋਇਆ। ਇਹ ਚਾਹਣੀ ਹੈ ਰਹਿਣ ਦੇ, ਬਾਅਦ ਚ ਨਜ਼ਰਾਂ ਲੱਗ ਜਾਂਦੀਆਂ। ਨੀ ਨੋਨੀ, ਆਓ ਦੇਖ, ਸਿੱਧਾ ਫੜ ਕੇ ਲਾਓ ਸਿੱਧਾ। ਹੱਥ ਦਾ ਸਮਾਈਲ ਕਰਦਾ, ਸਮਾਈਲ ਕਾਕਾ ਸਮਾਈਲ ਕਰਦਾ, ਹਾਚੀਆਂ ਮਾਰਦਾ, ਗੱਲਾਂ ਮੰਗਦਾ, ਕਹਿੰਦੇ ਗੱਲਾਂ ਕਰੋ ਮੇਰੇ ਨਾਲ। ਹਾਂਜੀ, ਹਾਂ, ਹੁੰਗਾਰੇ ਭਰਨ ਲੱਗ ਗਿਆ ਹੁਣ, 3 ਮਹੀਨੇ ਦੇ ਹੋ ਗਿਆ ਹਨਾ ਕਾਕਾ। ਕਾਕੇ ਦਾ ਕੱਲ 3 ਮਹੀਨੇ ਦੀ ਹੋ ਜਾਏਗੀ ਨਾ, ਕੱਲ ਕਾਕਾ 3 ਮਹੀਨੇ ਦੇ ਹੋ ਜਾਏਗਾ, ਫਿਰ ਤੇ ਹੰਗਾਰੇ ਭਰੇ ਕਰੇਗਾ। ਹਾਂ, ਮੈਂ ਵੀ ਜਾਣਾ ਏ, ਮੈਂ ਵੀ ਜਾਣਾ ਏ। ਕਿੱਥੇ ਜਾਣਾ ਏ? ਹਾਂ, ਤੁਹਾਨੂੰ ਪਤਾ ਮੈਂ ਕੌਣ ਆ? ਤੁਹਾਨੂੰ ਪਤਾ ਮੈਂ ਕੌਣ ਆ? ਮੈਂ ਮਾਮੀ ਆ, ਮਾਮੀ। ਹਾਂ, ਵੱਡਾ ਹੋ ਕੇ ਮਾਮੀ ਕਹੇ ਕਰੇਗਾ ਨਾ। ਹਾਂ, ਕੀ ਕਹੇਗਾ? ਹਾਂ, ਦੱਸੋ। ਦੀਦੀ ਵੇਖੀ ਸੀ? ਜਪਨੂਰ ਦੀਦੀ ਨੂੰ ਮਿਲਣਾ ਹੈ? ਦੀਦੀ ਨੂੰ ਮਿਲਣਾ ਸੀ? ਹਾਂ, ਕੀ ਸੀ? ਹਾਂ, ਬੋਲੋ। ਹਾਂ ਜੱਪੂ, ਆ ਜਾ। ਕਾਕੇ ਦੇਖੀ, ਕਾਕਾ ਗੱਲਾਂ ਕਰਦਾ ਈ।
ਹੱਸੀ ਜਾਂਦੀ ਹੈ।
ਹੱਸੀ ਜਾਂਦਾ, ਹੱਸੀ ਜਾਂਦਾ ਸੀ ਕਾਕਾ। ਹਾਂ, ਹਾਂਜੀ, ਹਾਂ, ਕੀ ਕੀ ਸੀ? ਜੱਪੂ ਕੀ ਕਰਦਾ? ਜੱਪੂ ਤਾਂ ਫਰੋਲਾ ਫਰਾਲੀ ਕਰਨ ਚ, ਉਹ ਦੇਖੋ ਖੋਲ ਆਇਆ ਰਬੜ ਚ ਪਾ ਰਹੀ।
ਆਨੀ ਜੀ ਕੱਢਦੀ ਮੇਰੇ ਨਹੀਂ ਹੈ ਨੂਰੇ।
ਜੱਪੂ ਦੇਖੀ ਕਾਕਾ।
ਜੱਪੂ ਨੂੰ ਇੱਥੇ ਛੱਡ ਜਾਣਾ ਅਸੀਂ ਤਾਂ।
ਆਪਾਂ ਇਹ ਕਾਕਾ ਲੈ ਜਾਈਏ।
ਕਾਕਾ ਲੈ ਜਾਣਾ।
ਤੂੰ ਭੂਆ ਕੋਲ ਰਹਿ, ਆਪਾਂ ਇਹ ਵਾਲਾ ਕਾਕਾ ਲੈ ਜਾਂਗੇ। ਕੋਚੀ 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 ਕੋਚੀ।
ਅਸੀਂ ਆਏ ਸੀ ਜਪਨੂਰ ਵਾਸਤੇ ਬਾਘੇ ਪੁਰਾਣੇ ਸਾਈਕਲ ਲੈਣ ਅਤੇ ਜਪਨੂਰ ਆਏ ਨਾ, ਬੱਚੇ ਆ ਜਿਹੜੇ ਗਲੀ 'ਚ ਆ, ਉਹਨਾਂ ਤੋਂ ਮੁੜ ਕੇ ਖੋਹੰਦੀ ਆ, ਠੀਕ ਹੈ, ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ ਗਾ ਹੈ ਨਾ।
ਰਿਕਾਰਡਿੰਗ ਬਾਅਦ ਚ ਕਰ ਦੂੰਗਾ ਮੈਂ। ਉਹ ਚੈਨਲ ਬਣਿਆ ਵਾ, ਉਹਦੇ ਤੇ ਪਾਉਂਦੇ ਹੁੰਦੇ ਜੀ ਵੀਡੀਓ,
ਅਤੇ ਬੱਚਿਆਂ ਤੋਂ ਖੋਹ ਖੋਹ ਕੇ ਅਤੇ ਕਹੂਗੀ ਮੈਨੂੰ ਦਿਓ, ਚਲਾਉਣੀ ਆ ਮੈਂ, ਹੈ ਨਾ।
ਤਾਂ ਬਣਾਉਂਦੇ
ਅਤੇ ਫਿਰ ਮੈਨੂੰ ਵੀ ਲੱਗਿਆ ਵੀ ਸਾਨੂੰ ਲੱਗਿਆ ਵੀ ਇਹਨੂੰ ਲਿਆ ਕੇ ਦੇਣੀ ਚਾਹੀਦੀ, ਕਿਉਂਕਿ ਕੱਲ੍ਹ ਇਹ ਬਾਕਸ, ਪੋਟੀ ਬਾਕਸ, ਉਹਦੇ ਵੀ ਟਾਇਰ ਲੱਗੇ ਵੇ ਆ, ਉਹ ਗਲੀ 'ਚ ਲੈ ਕੇ ਪੈਰਾਂ ਨਾਲ ਰੋੜਦੀ ਫਿਰਦੀ ਰਹੀ।
ਹੈਗੀ ਆ 1.5 ਸਾਲ ਦੀ ਆ।
ਅਤੇ ਉਸ ਤੋਂ ਬਾਅਦ ਨਾ ਇਹ ਬਾਈਕ ਨੂੰ ਚਲਾਉਂਦੀ ਸੀਗੀ ਉਹਨੂੰ, ਅਤੇ ਉਹ ਅੜ ਗਿਆ ਕਿਤੇ ਇੰਟਰਲੋਕ ਦੇ ਵਿੱਚ ਅਤੇ ਉਹ ਅੜ ਕੇ ਕਿਤੇ ਉਲਟ ਗਿਆ ਪਿੱਛੇ ਨੂੰ, ਡਿੱਗ ਪਈ ਜਪਨੂਰ। ਤਾਂ ਕਰਕੇ ਅੱਜ ਫਿਰ ਮੈਂ ਰਮਨ ਨੂੰ ਕਿਹਾ ਵੀ ਆਪਾਂ ਇਹਨੂੰ ਲਿਆ ਕੇ ਹੀ ਦੇਈਏ, ਅਤੇ ਤਾਂ ਕਰਕੇ ਵੀ ਇਹਨੂੰ ਵੀ ਲੱਗੇ ਵੀ ਮੈਂ ਚਲਾਵਾਂ ਹੈ ਨਾ, ਫਿਰ ਹੀ ਚਲਾਉਣ। ਕਿੰਨੇ ਦੀ ਆ ਇਹ? ਕਿੰਨੇ ਦੀ ਆ ਉਹ? ਕਿੰਨੇ ਦੀ ਆ?
ਹੁਣ ਉਹਨੇ ਵੇਖਣੀ ਆ, ਬੰਦਿਆਂ ਨੂੰ ਕੌਣ ਪੁੱਛਦਾ ਹੁੰਦਾ।
ਜਾ ਭਰਾਵਾ, ਲੱਖ ਰੁਪਈਏ ਦੀ
ਸਹੀ ਗੱਲ ਆ, ਫਿਰ ਬੁੜੀਆਂ ਦੀ ਪਸੰਦ ਹੁੰਦੀ, ਜੇ ਆਪਣੇ ਵਰਗਾ ਲੈ ਜੇ ਨਾ ਚੀਜ਼, ਨਹੀਂ ਨਹੀਂ, ਜਿੰਨੀ ਮਰਜ਼ੀ ਵਧੀਆ ਲੈ ਜਾ।
ਜਿੰਨੀ ਮਰਜ਼ੀ ਵਧੀਆ ਲੈ ਜਾ।
ਹਾਂ, ਬਣਾ ਲੈਨੇ ਬਾਈ ਤੋਂ, ਇਹ ਸਾਈਡ ਤੇ ਬਣਾ ਲੈਨੇ ਬਾਈ ਤੋਂ।
ਜਪਨੂਰ ਦਾ ਸਕੂਟਰ ਲੈ ਲਓ। ਗੱਡੀ ਆ ਗਈ, ਗੱਡੀ। ਹੁਣ ਗੱਡੀਆਂ ਹੀ ਆਣੀਆਂ ਘਰੇ ਹੈ ਮੁੰਡੇ, ਗੱਡੀਆਂ ਹੀ ਆਣਗੀਆਂ ਗੱਡੀਆਂ। ਆ ਚਲਾਓ, ਆ ਚਲਾਓ, ਗੱਡੀ ਚਲਾਓ। ਕਿਵੇਂ ਚਲਾਣੀ ਹੈ ਦੱਸੋ? ਐ ਚਲਾਣੀ ਹੈ, ਐ ਚਲਾਣੀ। ਗੱਡੀ ਚਲਾਉਣ ਵਾਸਤੇ ਐਵੇਂ। ਜੱਪੂ, ਗੱਡੀ ਚਾਓ ਚਾਓ। ਆਹ ਬਟਨ ਸੋਚ ਰਹੀ ਹੋ ਪੈਟਰੋਲ ਦੀ ਟੈਂਕੀ ਵਾਲਾ। ਜੱਪੂ, ਇੱਥੇ ਬਹਿ, ਇੱਥੇ ਬਹਿ ਜਾਓ। ਉਹ ਇਹਨੂੰ ਨੀਵੀਂ ਵੀ ਪੈਣੀ ਹੈ।
ਜੱਪੂ ਹੈ
ਉਹ ਜਿਹੜੀ ਰਾਈਡਰ ਹੈ ਨਾ, ਉਹਨੂੰ ਨੀਵਾਂ ਪੈਣਾ, ਇਹਨੇ ਚੁੱਪ ਕਰਕੇ ਆਪ ਹੀ ਬਹਿ ਜਾਣਾ ਕਰਨਾ। ਹਾਂ।
ਜੱਪੂ ਵੇ ਖੜੀ ਆ।
ਉਹਨਾਂ ਨੂੰ ਕਿਹੜਾ ਪਤਾ ਜੀ, ਆਪਾਂ ਕਿਹੜਾ ਦੱਸੇ ਵਲੋਗ ਉਹਨਾਂ ਨੇ। ਬਸ।
ਹੂੰ ਜੱਪੇ,
ਅੱਛਾ, ਨਹੀਂ ਨਹੀਂ ਨਹੀਂ, ਚੱਲ ਆ ਜਾ।
ਚਲੋ ਚਲੋ, ਚਲਾ ਲਓ, ਚਲਾ ਲਓ ਫਿਰ। ਹੁਣ ਨਹੀਂ ਖੜਾ ਛੱਡਦੀ ਬਈ। ਕੱਲੀਆਂ ਤਾੜੀਆਂ ਥੋੜਾ ਮਾਰਨੀਆਂ, ਚਲਾਉਣੀ ਵੀ ਆ ਇਹ।
ਗੱਡੀ ਚਲਾਓ ਐਵੇਂ ਫੜ ਕੇ ਐਵੇਂ। ਪਾਪਾ ਰੇਸ ਕਿਵੇਂ ਦਿੰਦੇ ਆ? ਰੇਸ ਦੋ, ਰੇਸ।
ਹਾਂ, ਅੱਜ ਜਿਹੜੀ
ਜੱਪੂ, ਰੇਸ ਦੇ। ਆ ਰੇ, ਹੌਰਨ ਵੱਜ ਗਿਆ, ਹੌਰਨ।
ਜਪਨੂਰ ਵਾਸਤੇ ਗੱਡੀ ਲਿਆਂਦੀ ਆ ਤੇ ਜਪਨੂਰ ਦੇ ਪੈਡਲਾਂ ਤੱਕ ਪੈਰ ਨਹੀਂ ਪਹੁੰਚ ਰਹੇ ਤੇ ਉਹ ਰਾਈਡਰ ਕਹਿੰਦੀ ਸੀਗੀ ਰਮਨ, ਤੇ ਮੈਂ ਕਿਹਾ ਵੀ ਨਹੀਂ ਵੀ ਇਹ ਦਵਾ ਦੇ ਹਨਾ।
ਮੈਂ ਰਾਈਡਰ ਕਹੀ ਵੀ ਸੀ, ਮੈਂ ਕਿਹਾ ਰਾਈਡਰ ਲਿਆ ਦੇ।
ਮੈਂ ਕਿਹਾ ਕਿਉਂਕਿ ਆਪਣੇ ਥੋੜਾ ਥਾਂ ਜਗ੍ਹਾ ਥੋੜੀ ਆ, ਫਰਸ਼ ਫਰਸ਼ ਤੇ ਚੱਲੂਗੀ ਮਾੜੀ ਮੋਟੀ ਜੀ, ਠੀਕ ਹੈ, ਤੇ ਬੈੱਡਾਂ ਦੇ ਵਿੱਚ ਹੀ ਮਾਰਦੀ ਫਿਰੂਗੀ।
ਓਏ, ਆ ਨਹੀਂ ਲੈਣੀ ਪੁੱਤ।
ਮੈਂ ਕਿਹਾ ਵੀ ਬਾਹਰ ਗਲੀ 'ਚ ਵੀ ਚਲਾ ਸਕੇ, ਵੀ ਉਸ ਹਿਸਾਬ ਨਾਲ ਆਪਾਂ ਸਾਈਕਲ ਲੈ ਦਿੰਦੇ ਇਹਨੂੰ। ਤੇ ਤਾਂ ਕਰਕੇ ਉਹ ਮੋਟਰਸਾਈਕਲ ਜਿਹਾ ਲੈਤਾ ਸੀਗਾ, ਠੀਕ ਹੈ, ਤੇ ਹੁਣ ਉਹ ਚੇਂਜ ਕਰਾ ਕੇ ਲਿਆ ਕੇ ਦੇਣਾ ਤੇ ਉਹ ਰਾਈਡਰ ਜਿਹਾ ਲਿਆ ਦਾਂਗੇ, ਚਲੋ ਹਨਾ।
ਉਹਨਾਂ ਚੇਂਜ ਕਰਾ ਕੇ ਲਿਆਣਾ ਪੈਣਾ ਸਾਈਕਲ।
ਤੇ ਮੈਂ ਕਿਹਾ ਨਾਲੇ ਪੈਡਲਾਂ ਨਾਲ ਇਹ ਨਾ ਪੈਡਲਾਂ ਨਾਲ ਗਲੀ 'ਚ ਵਧੀਆ ਲਈ ਫਿਰੂਗੀ। ਉਹ ਪੈਡਲਾਂ ਤੱਕ ਹਜੇ ਇਹਦੇ ਪੈਰ ਨਹੀਂ ਪਹੁੰਚਦੇ ਗੇ, ਡਰਦੀ ਆ, ਇੱਕ ਊਂ ਡਰਦੀ ਆ ਇਹ। ਤੇ ਹੁਣ ਕੱਲ੍ਹ ਨੂੰ ਵੇਖਦੇ ਆ, ਚੇਂਜ ਕਰਾ ਕੇ ਰਾਈਡਰ ਲਿਆ ਕੇ ਦਿੰਦੇ ਆ ਇਹਨੂੰ।
ਉੱਥੇ ਨਾ ਜਦੋਂ ਮੈਂ ਰਾਸ਼ਨ ਲੈ ਰਹੀ ਨਾ, ਤੇ ਇੱਕ ਗੱਲ ਪਤਾ ਕੀ ਹੋਈ, ਮੈਂ ਨਾ ਅੰਕਲ ਨੂੰ ਕਿਹਾ, ਮੈਂ ਕਿਹਾ ਅੰਕਲ ਮੈਨੂੰ ਨਾ ਚੀਨੀ ਦੇ ਦਿਓ, ਤੁਸੀਂ ਉੱਤਰ ਬਈ ਚੀਨੀ ਦੇ ਦਿਓ ਤੇ ਬੰਦ ਕਰ।
ਗੱਲ ਮੈਂ ਤੁਹਾਨੂੰ ਦੱਸਦਾ, ਠੀਕ ਹੈ, ਇਹ ਗਈ ਭੁੱਲ। ਇਹਨੇ ਜਾ ਕੇ ਕਹਿਤਾ, ਕਹਿੰਦੀ ਅੰਕਲ ਚੀਨੀ ਦੇ ਦਿਓ, ਠੀਕ ਹੈ। ਉਹਨਾਂ ਦੇ ਵੈਸੇ ਸ਼ਹਿਰਾਂ ਵਾਲੇ ਤਾਂ ਚੀਨੀ ਹੀ ਕਹਿੰਦੇ ਹੁੰਦੇ ਜ਼ਿਆਦੇ, ਸ਼ਾਇਦ ਉਹ ਉਹਨਾਂ ਨੂੰ ਨਾ ਪਤਾ ਲੱਗਿਆ ਹੋਵੇ ਹਨਾ, ਉਹ ਖੰਡ ਕਹਿੰਦੇ ਆ ਮੇਰੇ ਵਾਂਗੂ।
ਨਹੀਂ ਪਤਾ ਸੀ ਉਹਨਾਂ ਨੂੰ, ਉਹਨਾਂ ਨੂੰ ਦੂਰ ਸੀ ਨਾ ਥੋੜੀ ਜੀ ਥੋੜੀ।
ਹਾਂ, ਤੇ ਉਹ ਕਹਿੰਦੇ ਉਹਨਾਂ ਨੇ ਕਹਿੰਦੇ ਕਿ ਗਿੰਨੀ ਰਿਫਾਈਂਡ ਮੰਗਦੇ ਆ, ਉਹ ਕਹਿੰਦਾ ਕਿਹੜਾ ਚਾਹੀਦਾ ਜੀ ਗਿੰਨੀ, ਤੇ ਇਹ ਕਹਿੰਦੀ ਨਹੀਂ ਸਰ,
ਉਹ ਗਿੰਨੀ ਗਿੰਨੀ ਰਿਫਾਈਂਡ ਦੀ ਗੱਲ। ਉਹ ਨਾਮ ਦੱਸਣ ਲੱਗ ਗਿਆ। ਮੈਂ ਕਿਹਾ ਅੰਕਲ ਕਹੀ ਕੀ ਜਾਂਦੇ ਮੈਨੂੰ, ਤੇ
ਉਹ ਰਿਫਾਈਂਡਾਂ ਦੇ ਨਾਂ ਗਲਾਉਣ ਲੱਗ ਗਏ, ਤੇ ਗਿੰਨੀ ਆ ਇਸ ਤੋਂ ਵਧੀਆ ਆਹ, ਤੇ ਚੀਨੀ ਲੈਣੀ ਆ।
ਮੈਂ ਕਿਹਾ ਨਹੀਂ ਅੰਕਲ ਜੀ, ਗਿੰਨੀ ਰਿਫਾਈਂਡ ਨਹੀਂ, ਚੀਨੀ ਚੀਨੀ। ਕਹਿੰਦੇ ਅੱਛਾ ਖੰਡ, ਮੈਂ ਕਿਹਾ ਹਾਂਜੀ।
ਉਹ ਮੇਰੇ ਵਰਗਾ ਸੀਗਾ ਵਿਚਾਰਾ ਭੋਲਾ ਭਾਲਾ।
ਆਹੋ, ਬੋਲੀ ਦਾ ਫਰਕ ਪੈ ਗਿਆ ਨਾ ਮੇਰੀ।
ਜਿਹੜਾ ਮੇਥਿਆਂ ਜਿਹਾ ਵਾਲਾ ਆਟਾ, ਉਹ ਕਾਹਦੇ ਵਾਸਤੇ ਆ?
ਮੱਕੀ ਦੇ ਆ।
ਉਹ ਲਾਲਾ ਲਾਉਣੀ ਤਾਂ ਤੇ ਐ ਮੇਰੀ ਗੱਲ ਸੁਣੀ, ਮੇਰੀ ਸਿੰਪਲ ਹੀ ਲਾ ਦੀ।
ਉਹ ਦੂਜੀ ਬਣੇਗੀ, ਉਹ ਚੋਂ ਦੂਜਾ ਨਹੀਂ ਆਟਾ।
ਮੱਕੀ ਵਾਲੀ ਨੀ ਲਾਉਣੀ?
ਨਹੀਂ,
ਸਿੰਪਲ ਹੀ ਲਾਣੀ।
ਜੇ ਮੇਥੇ ਵਾਲੀ ਬਣਾਉਣੀ ਆ ਆਪਦੀ ਬਣਾ ਲਾ। ਤੇ ਹਾਂ, ਤੇ ਬਾਕੀ ਚਲੋ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਅਸੀਂ ਫੇਰ ਦੁਬਾਰਾ ਤੁਹਾਡੇ ਕੋਲ ਹਾਜ਼ਰ ਹੁੰਦੇ ਹਾਂ।
ਮੇਥੀ ਵਾਲੀ ਸਵਾਦ ਬਣੀ ਸੀ। ਮੈਂ ਤਾਂ ਭੁਰਜੀ ਨਾਲ ਬੜਾ ਸਵਾਦ ਲੱਗਾ ਸੀ।
ਕੱਲ੍ਹ ਨੂੰ ਵੇਖਦੇ ਹਾਂ, ਰਾਈਡਰ ਦਿਖਾਉਂਦੇ ਹਾਂ ਤੁਹਾਨੂੰ, ਗੱਡੀ ਚੇਂਜ ਕਰਾ ਕੇ ਲਿਆਉਂਦੇ ਜਪਨੂਰ ਦੀ।
ਗੱਡੀ ਚੇਂਜ ਕਰਾ ਕੇ ਲਿਆਉਂਗੇ
ਠੀਕ ਹੈ ਜੀ, ਤੇ ਸਤਿ ਸ੍ਰੀ ਅਕਾਲ।
ਜੱਪੂ ਨੋ ਪਤਾ।